ਉਹ ਮਾੜੇ ਆ। ਇਹ ਲੋਕ ਭੜਕਾਉਣ ਵਾਲੇ ਲੋਕ ਐ, ਹੁੱਲੜਬਾਜ਼ੀ, ਹਾਲਾਤ ਖਰਾਬ ਕਰਨ ਵਾਲੇ ਇਹੀ ਲੋਕ ਐ। ਉੱਥੇ ਦਿੱਲੀ ਦੀਆਂ ਸੜਕਾਂ ਤੇ ਰੌਲਾ ਪਾਉਂਦੇ ਆ, ਜਿਵੇਂ ਅਸੀਂ ਇੰਦਰਾ ਗਾਂਧੀ ਚੱਕਤੀ, ਐ ਮੋਦੀ ਨੂੰ ਚੱਕ ਦਿਆਂਗੇ। ਹਾਲਾਤ ਖਰਾਬ ਕਰਦੇ ਕਿ ਨਹੀਂ ਕਰਦੇ? ਅਸੀਂ ਖਾਲਿਸਤਾਨ ਬਣਾ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਉਹ ਤੁਸੀਂ ਦੱਸੋ ਵੀ ਉਹ ਉੱਥੇ ਕਿਸਾਨ ਬੈਠੇ ਆ? ਉਹ ਕਿਸਾਨ ਹੈ? ਇਸ ਕਰਕੇ ਅੱਜ ਸਾਡੇ ਨਾਲ ਹਾਲਾਤ ਇਹ ਬਣੇ ਆ। ਜਿਹੜੇ ਸਿੱਖ ਆ ਗੁਰੂ ਦੇ, ਉਹ ਐ ਨਹੀਂ ਕਰਦੇ ਹੁੰਦੇ। ਸਿੱਖ ਗੁਰੂ ਦੇ ਬੜੀ ਸ਼ਾਂਤੀ ਨਾਲ ਤੇ ਨਰਮਾਈ ਨਾਲ ਚੱਲਦੇ ਆ, ਠੀਕ ਆ ਨਾ? ਟਰੈਕਟਰਾਂ ਦੇ ਉੱਤੇ ਲਾ ਕੇ, ਫੋਰਨ ਟਰੈਕਟਰ ਲਾ ਕੇ ਤੇ ਲੱਖ ਲੱਖ ਰੁਪਏ ਦੇ ਲਾ ਕੇ ਡੈਕ, ਅਸੀਂ ਗਰੀਬ ਕਿਸਾਨ ਆ ਜੀ। ਜਿਹੜੇ ਗਰੀਬ ਕਿਸਾਨ ਹੈ, ਹੋਰ ਦੱਸੋ, ਇਹਨਾਂ ਦੀਆਂ ਜ਼ਮੀਨਾਂ ਸਾਰੇ ਲੋਕਾਂ ਦੀਆਂ ਠੇਕੇ ਤੇ ਦਿੱਤੀਆਂ ਹੋਈਆਂ। ਠੇਕੇ ਤੇ ਕੋਈ ਗਰੀਬ ਕਿਸਾਨ ਕੋਈ ਉੱਥੇ ਸਬਜ਼ੀ ਲਾਈ ਬੈਠਾ ਹੈ, ਕੋਈ ਆਲੂ ਲਾਈ ਬੈਠਾ ਹੈ, ਉਹਨੂੰ ਆਪਦੀ ਖੇਤੀ ਦੀ ਪਈ ਹੋਈ ਹੈ। ਇਹ ਲੈ ਕੇ 2-2 ਲੱਖ ਰੁਪਇਆ ਕਿੱਲਾ ਤੇ ਉੱਥੇ ਬਾਰਡਰ ਤੇ ਫਿਰਦੇ ਆ, ਕਹਿੰਦੇ ਜੀ ਅਸੀਂ ਕਿਸਾਨ ਹੈ। ਇਹਦਾ ਜ਼ਮੀਨਾਂ ਠੇਕੇ ਤੇ ਦੇ ਕੇ ਗਏ ਉੱਥੇ ਸਾਰੀਆਂ। ਆ ਮੈਂ ਵੇਖੋ ਕਈ ਬੰਦਿਆਂ, ਦੇਖੋ, ਠੇਕੇ ਤੇ ਸਾਡੇ ਕੋਲ ਜ਼ਮੀਨ ਲਈ ਹੈ ਜੀ ਇਹ, ਠੀਕ ਹੈ ਨਾ? ਤੇ ਜਦੋਂ ਕਿਤੇ ਉਹ ਠੇਕੇਦਾਰ ਦੀ ਕਿਤੇ ਹਾੜੀ ਸਾਉਣੀ, ਕਿਤੇ ਗਰਮੀ ਸਰਦੀ ਨਾਲ ਮਰ ਜਾਂਦੀ ਹੈ ਜਾਂ ਸੋਕੇ ਨਾਲ ਮਰ ਗਈ, ਤੇ ਸਰਕਾਰ ਨੇ ਉਹਨੂੰ ਮੁਆਵਜ਼ਾ ਦੇ ਦਿੱਤਾ, ਉਹ ਠੇਕੇ ਵਾਲੇ ਨੂੰ ਨਹੀਂ ਮਿਲਦਾ। ਮਰ ਠੇਕੇ ਵਾਲੇ ਦੀ ਦਿੰਦੀ ਹੈ ਤੇ ਜਾ ਵੜਦੀ ਜਿਨ੍ਹਾਂ ਕੋਲ ਰਜਿਸਟਰੀਆਂ ਉਹਦੇ ਉਹਨਾਂ ਦੇ ਖਾਤਿਆਂ 'ਚ, ਜਾ ਵੜਦੀ ਰਜਿਸਟਰੀਆਂ ਵਾਲੇ ਦੇ ਖਾਤੇ 'ਚ, ਉਹ ਵੀ ਆਡਾ ਕੇ ਹੜੱਪ ਜਾਂਦੇ ਆ। ਹਰ ਥਾਂ ਤੇ ਠੱਗੀ ਯਾਰ, ਹਰ ਥਾਂ ਤੇ ਠੱਗੀ। ਇਸ ਕਰਕੇ ਠੱਗੀਆਂ ਮਾਰਦੇ ਭਰਾਵੋ, 70 ਸਾਲ ਹੋ ਗਏ, ਤੁਸੀਂ ਕਿਤੇ ਮੁੱਖ ਮੰਤਰੀ ਬਦਲਿਆ ਹੀ ਨਹੀਂ। ਆਏ ਗੇੜੇ ਜੱਟ ਮੁੱਖ ਮੰਤਰੀ, ਆਏ ਗੇੜੇ ਜੱਟ ਮੁੱਖ ਮੰਤਰੀ। ਤੇ ਕੀ ਤੁਹਾਡੀ ਸੋਚ, 80% ਵੋਟਾਂ ਵਾਲਿਓ, ਸੋਚੋ, ਸੋਚੋ ਇਹ ਗੱਲ। ਜਿੱਦੇ 80% ਤੁਹਾਡੀਆਂ ਵੋਟਾਂ ਤੇ 20% ਵਾਲੇ ਵੋਟਾਂ ਵਾਲਾ ਮੁੱਖ ਮੰਤਰੀ ਬਣੇ, ਸ਼ਰਮ ਸਾਨੂੰ ਆਉਣੀ ਚਾਹੀਦੀ ਹੈ ਯਾਰੋ। ਮਾਰੋ ਕਿਤੇ ਨਾ ਕਿਤੇ ਸ਼ਰਮ ਨੂੰ ਹੱਥ ਵੀ ਕਿਉਂ ਜਮਾਂ ਹੀ ਸਹੀ ਤਾਂ ਗਿਰ ਗਏ। ਦਸਵੇਂ ਪਾਤਸ਼ਾਹ ਨੇ ਸਾਨੂੰ ਕੀ ਕਿਹਾ ਸੀ ਵੀ ਇਹਨਾਂ ਨੂੰ ਮੂੰਹ ਨਾ ਲਾਇਓ, ਤੇ ਤੁਸੀਂ ਇਹਨਾਂ ਨੂੰ ਮੁੱਖ ਮੰਤਰੀ ਬਣਾਈ ਜਾਂਦੇ ਆ ਯਾਰ। ਤੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਕਿਹਦੀਆਂ ਜਾਣ, ਕਿਹਨੂੰ ਖੇਤਾਂ 'ਚ ਕੁੱਟਿਆ ਜਾਵੇ? ਇਹ ਕਿਤੇ ਨਾ ਕਿਤੇ ਸਾਨੂੰ ਇਹ ਗੱਲ ਤੇ ਅਵੇਅਰ ਹੋਣਾ ਚਾਹੀਦਾ ਹੈ। ਇਹਨਾਂ ਗੱਲਾਂ ਨੂੰ ਸੁਣੋ, ਠੀਕ ਹੈ? ਇਹ ਗੱਲ ਜਿਹੜੇ ਸਾਰੇ, ਠੀਕ ਹੈ, ਲੋਕ ਸਾਰੇ ਚੰਗੇ ਨਹੀਂ ਹੁੰਦੇ, ਮਾੜੇ ਨਹੀਂ ਹੁੰਦੇ। ਅੱਜ ਦੋ ਪੰਜਾਂ ਚਾਰਾਂ ਬੰਦਿਆਂ ਨੇ ਪਿੰਡ ਦੇ ਵਿੱਚ ਗੰਦ ਪਾ ਕੇ ਰੱਖਤਾ, ਰੱਖਤਾ ਕਿ ਨਹੀਂ ਰੱਖਤਾ? ਸਾਡੀ ਭਾਈਚਾਰੀ ਸਾਂਝ ਨੂੰ ਖਤਮ ਕਰਤਾ। ਨਹੀਂ, ਆਹ ਦਿਲ ਦੀਆਂ ਗਹਿਰਾਈਆਂ ਚੋਂ ਇੰਨੀਆਂ ਗੱਲਾਂ ਇੰਨੀਆਂ ਨਹੀਂ ਕੀਤੀਆਂ ਜਾਣੀਆਂ ਸੀ। ਇਹ ਮਨ ਕਿਤੇ ਨਾ ਕਿਤੇ ਛਾਲਾ ਦਿੰਦਾ ਹੈ ਵੀ ਸਾਡੇ ਨਾਲ ਐਂ ਕੀਤੀ। ਅਸੀਂ ਆਪਦੇ ਰਹਿਬਰ ਦਾ ਸ਼ਹੀਦੀ ਦਿਹਾੜਾ ਮਨਾਉਣ ਚੱਲੇ ਸਾਰੇ ਇਕੱਠੇ ਹੋ ਕੇ, ਇਹਨਾਂ ਲੋਕਾਂ ਨੇ ਸਾਨੂੰ